ਪਾਣੀ ਨੂੰ ਗੰਧਲਾ ਕੀਤਾ ਜਾ ਰਿਹਾ। ਅਸੀਂ ਕਹਿੰਦੇ ਆ ਬਾਰ-ਬਾਰ ਕਿ ਇੰਡਸਟਰੀ ਨੂੰ ਜਿਹੜਾ ਇੰਡਸਟਰੀ ਇਹਦੇ ਵਿੱਚ ਰੋਕ ਲਗਾਵੇ, ਜਿਹੜੇ ਇਹਨਾਂ ਦੇ ਟਰੀਟਮੈਂਟ ਪਲਾਂਟ ਆ ਉਹ ਕਿੱਥੇ ਆ, ਇਹਨਾਂ ਨੂੰ ਟਰੀਟ ਕਰਕੇ ਪਾਣੀ ਇਹ ਭੇਜਣਾ ਚਾਹੀਦਾ। ਜਦੋਂ ਸਰਕਾਰਾਂ ਨਹੀਂ ਕਦਮ ਚੁੱਕਦੀਆਂ, ਫਿਰ ਇਸੇ ਤਰੀਕੇ ਦੇ ਨਾਲ ਆਮ ਜਨਤਾ ਨੂੰ ਉੱਠਣਾ ਪੈਂਦਾ, ਪਬਲਿਕ ਨੂੰ ਉੱਠਣਾ ਪੈਂਦਾ ਸੰਘਰਸ਼ ਵਾਸਤੇ, ਤੇ ਉਹਦੀ ਅਸੀਂ ਸਪੋਰਟ ਕਰਨ ਆਏ ਆ ਕਿਸਾਨ ਮਜ਼ਦੂਰ ਮੋਰਚੇ ਵੱਲੋਂ। ਇਸ ਕਰਕੇ ਅਸੀਂ ਸਮਝਦੇ ਆ ਕਿ ਸਰਕਾਰ ਨੂੰ ਇਹ ਤੇ ਜਲਦ ਤੋਂ ਜਲਦ ਐਕਸ਼ਨ ਲੈਣਾ ਚਾਹੀਦਾ। ਸਾਡੇ ਮੁੱਖ ਮੰਤਰੀ ਜੀ ਕਹਿੰਦੇ ਸਿਹਤਮੰਦ ਪੰਜਾਬ ਬਣਾਉਣਾ ਹੈ, ਤੇ ਜੇ ਸਿਹਤਮੰਦ ਪੰਜਾਬ ਬਣਾਉਣਾ ਹੈ ਤੇ ਫਿਰ ਇਹ ਇਸ ਤਰ੍ਹਾਂ ਬਣੇਗਾ ਕਿ ਇਹ ਜਿਹੜਾ ਸਾਡਾ ਪਾਣੀ ਆ, ਸਾਡੇ ਦਰਿਆ ਆ, ਨਾਲੇ, ਉਹਨਾਂ ਦੇ ਵਿੱਚ ਕੈਮੀਕਲ ਸੁੱਟ ਕੇ, ਜ਼ਹਿਰ ਸੁੱਟ ਕੇ। ਸਾਡੇ ਮੁੱਖ ਮੰਤਰੀ ਨੂੰ ਸਰਕਾਰ ਤੋਂ ਬਾਹਰ ਆ ਜਾਣਾ ਚਾਹੀਦਾ। ਜੇ ਪ੍ਰਸ਼ਾਸਨ ਉਹਦੇ ਕੰਟਰੋਲ 'ਚ ਨਹੀਂ, ਪ੍ਰਸ਼ਾਸਨਿਕ ਅਧਿਕਾਰੀ ਕੰਟਰੋਲ 'ਚ ਨਹੀਂ, ਤਾਂ ਫਿਰ ਪੰਜਾਬ ਨੂੰ ਕਿਵੇਂ ਕੰਟਰੋਲ 'ਚ ਲਿਆਉਣਗੇ? ਕਿਵੇਂ ਇਹ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਾਉਣਗੇ? ਅਸੀਂ ਝੂਠ ਨਹੀਂ ਬੋਲ ਰਹੇ ਤੇ ਅੱਜ ਜਿਹੜਾ ਆਪ ਮੁਹਾਰੇ ਹੋਏ ਪਏ ਸਾਰੇ ਅਫਸਰ, ਅੱਜ ਹਰ ਮਹਿਕਮਾ ਜਿਹੜਾ ਆਪ ਮੁਹਾਰੇ ਹੋਇਆ ਪਿਆ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਵੀ ਕਰਪਸ਼ਨ ਬੰਦ ਕਰਨੀ ਹੈ, ਉਹ ਕਰਪਸ਼ਨ ਅੱਗੇ ਨਾਲੋਂ ਵਧੀ ਹੈ, ਘਟੀ ਨਹੀਂ, ਕਰਪਸ਼ਨ ਵਧੀ ਹੈ। ਅਸੀਂ ਸੰਘਰਸ਼ੀ ਲੋਕ ਆ। ਜਿਹੜਾ ਇਹ ਸੰਘਰਸ਼ ਉਲੀਕਿਆ, ਇਹ ਪੂਰੇ ਪੰਜਾਬ ਵਾਸਤੇ, ਆਮ ਲੋਕਾਂ ਵਾਸਤੇ, ਕਿਉਂਕਿ ਜਿਹੜਾ ਸਾਡੇ ਪਾਣੀ ਨੂੰ ਗੰਧਲਾ ਕੀਤਾ ਜਾ ਰਿਹਾ। ਅਸੀਂ ਕਹਿੰਦੇ ਆ ਬਾਰ-ਬਾਰ ਕਿ ਇੰਡਸਟਰੀ ਨੂੰ ਜਿਹੜਾ ਇੰਡਸਟਰੀ ਇਹਦੇ ਵਿੱਚ ਰੋਕ ਲਗਾਵੇ, ਜਿਹੜੇ ਇਹਨਾਂ ਦੇ ਟਰੀਟਮੈਂਟ ਪਲਾਂਟ ਆ ਉਹ ਕਿੱਥੇ ਆ, ਇਹਨਾਂ ਨੂੰ ਟਰੀਟ ਕਰਕੇ ਪਾਣੀ ਇਹ ਭੇਜਣਾ ਚਾਹੀਦਾ। ਸਰਕਾਰਾਂ ਇਹ ਤੇ ਕੀ ਕਦਮ ਚੁੱਕ ਰਹੀਆਂ? ਜਦੋਂ ਸਰਕਾਰਾਂ ਨਹੀਂ ਕਦਮ ਚੁੱਕਦੀਆਂ, ਫਿਰ ਇਸੇ ਤਰੀਕੇ ਦੇ ਨਾਲ ਆਮ ਜਨਤਾ ਨੂੰ ਉੱਠਣਾ ਪੈਂਦਾ, ਪਬਲਿਕ ਨੂੰ ਉੱਠਣਾ ਪੈਂਦਾ ਸੰਘਰਸ਼ ਵਾਸਤੇ। ਸੋ ਅੱਜ ਇਸ ਸੰਘਰਸ਼ ਵਾਸਤੇ ਅੱਜ ਇਕੱਤਰ ਹੋਏ ਆ। ਜਿਹੜਾ ਉਪਰਾਲਾ ਇੱਥੋਂ ਜਿਹੜੀ ਸੰਘਰਸ਼ ਕਮੇਟੀ ਉਹਨੇ ਸ਼ੁਰੂ ਕੀਤਾ ਹੈ, ਤੇ ਉਹਦੀ ਅਸੀਂ ਸਪੋਰਟ ਕਰਨ ਆਏ ਆ ਕਿਸਾਨ ਮਜ਼ਦੂਰ ਮੋਰਚੇ ਵੱਲੋਂ। ਇਸ ਕਰਕੇ ਅਸੀਂ ਸਮਝਦੇ ਆ ਕਿ ਸਰਕਾਰ ਨੂੰ ਇਹ ਤੇ ਜਲਦ ਤੋਂ ਜਲਦ ਐਕਸ਼ਨ ਲੈਣਾ ਚਾਹੀਦਾ। ਜਿਵੇਂ ਆ ਪਾਣੀ ਨੂੰ ਕਾਲਾ ਕੀਤਾ ਜਾ ਰਿਹਾ, ਸਾਰੀ ਇੰਡਸਟਰੀ ਨੂੰ, ਅਸੀਂ ਇੰਡਸਟਰੀ ਦੇ ਖਿਲਾਫ ਨਹੀਂ, ਪਰ ਇਹ ਪਾਣੀ ਜਿਹੜਾ ਗੰਧਲਾ ਤੇ ਤੇਜ਼ਾਬੀ ਪਾਣੀ, ਕੈਮੀਕਲ ਵਾਲਾ ਪਾਣੀ ਇਹਦੇ ਵਿੱਚ ਸਿੱਟਿਆ ਜਾਂਦਾ, ਇਸ ਪਾਣੀ ਨੂੰ ਪੋਲਿਊਟ ਕੀਤਾ ਜਾ ਰਿਹਾ, ਇਹਨੂੰ ਸਰਕਾਰ ਰੋਕੇ।
ਕਿਹਾ ਜਾ ਰਿਹਾ ਮੌਤ ਦਰ ਜਿਹੜੀ ਲਗਾਤਾਰ ਵੱਧ ਰਹੀ ਹੈ, 2003 ਦੇ ਵਿੱਚ 18 ਲੋਕ ਡੇਲੀ ਜਿਹੜੇ ਆ ਉਹ ਮਰਦੇ ਸਨ, ਹੁਣ ਉਹ 100 ਤੋਂ ਵੀ ਪਾਰ ਹੋ ਚੁੱਕੀ ਹੈ। ਉਸ ਨੂੰ ਕਿਵੇਂ ਰੋਕਿਆ ਜਾਵੇ?
ਤੁਸੀਂ ਦੇਖੋ, ਇਹ ਕੈਂਸਰ ਨਾਲ ਪੀੜਤ ਹੋ ਰਹੇ ਆ। ਕੈਂਸਰ ਨਾਲ ਪੀੜਤ ਹੋਣ ਦਾ ਮਤਲਬ ਇਹ ਆ ਭਈ ਇਹ ਸਾਡੇ ਪਾਣੀ ਨੂੰ ਜ਼ਹਿਰੀਲਾ ਕਰ ਦਿੱਤਾ, ਜ਼ਹਿਰ ਪਾਤੀ ਪਾਣੀ ਦੇ ਵਿੱਚ, ਉਹ ਕੈਮੀਕਲ ਪਾਣੀ ਦੇ ਵਿੱਚ ਪਾਤਾ, ਉਤੋਂ ਇਹ ਕੈਂਸਰ ਪੈਦਾ ਹੋ ਰਿਹਾ। ਸੋ ਇਹ ਕੈਂਸਰ ਨੂੰ ਰੋਕਣ ਵਾਸਤੇ ਅਸੀਂ ਇਹ ਸਾਡੇ ਪੰਜਾਬ ਨੂੰ ਜਿਹੜਾ ਉਹ ਰੰਗਲਾ ਪੰਜਾਬ, ਸਾਡੇ ਮੁੱਖ ਮੰਤਰੀ ਜੀ ਕਹਿੰਦੇ ਸਿਹਤਮੰਦ ਪੰਜਾਬ ਬਣਾਉਣਾ ਹੈ, ਤੇ ਜੇ ਸਿਹਤਮੰਦ ਪੰਜਾਬ ਬਣਾਉਣਾ ਹੈ ਤੇ ਫਿਰ ਇਹ ਇਸ ਤਰ੍ਹਾਂ ਬਣੇਗਾ ਕਿ ਇਹ ਜਿਹੜਾ ਸਾਡਾ ਪਾਣੀ ਆ, ਸਾਡੇ ਦਰਿਆ ਆ, ਨਾਲੇ, ਉਹਨਾਂ ਦੇ ਵਿੱਚ ਕੈਮੀਕਲ ਸੁੱਟ ਕੇ, ਜ਼ਹਿਰ ਸੁੱਟ ਕੇ। ਸੋ ਸਰਕਾਰ ਇਹ ਤੇ ਕੀ ਕਰ ਰਹੀ ਆ? ਸਾਡਾ ਪੋਲਿਊਸ਼ਨ ਬੋਰਡ ਕੀ ਕਰ ਰਿਹਾ? ਸੋ ਇਹ ਬਿਲਕੁਲ ਜਿਹੜਾ ਪੋਲਿਊਸ਼ਨ ਬੋਰਡ ਜਿਹੜਾ ਕੁੰਭਕਰਨੀ ਨੀਂਦ ਸੁੱਤਾ ਹੋਇਆ, ਉਹਦੇ ਕਾਰਨ ਇਹ ਸਾਰਾ ਕੁਝ ਹੋ ਰਿਹਾ। ਸੋ ਅੱਜ ਉਹਨੂੰ ਜਗਾਉਣ ਵਾਸਤੇ ਆਏ ਆ, ਨਹੀਂ ਤਾਂ ਇਸ ਤੋਂ ਵੱਡਾ ਵੀ ਸੰਘਰਸ਼ ਜਿਹੜਾ ਅੱਗੇ ਹੋਰ ਹੋਏਗਾ।
ਬੀਤੇ ਤੇ ਲੁਧਿਆਣਾ ਦੇ ਇੱਕ ਐਮਐਲਏ ਨੇ ਵੀ ਅਫਸਰਸ਼ਾਹੀ ਦੇ ਉੱਪਰ ਇਲਜ਼ਾਮ ਲਾਏ ਨੇ ਕਿ ਅਫਸਰ ਕੋਈ ਸੁਣਦੇ ਨਹੀਂ ਹੈ, ਗੱਲਬਾਤ ਨਹੀਂ ਸੁਣਦੇ, ਉਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਇਹ ਲਗਭਗ ਜਿਹੜੀ ਪੰਜਾਬ ਸਰਕਾਰ ਦੇ ਸਾਰੇ ਹੀ ਨੁਮਾਇੰਦੇ ਹੁਣ ਤੀਕਰ ਇਹੀ ਅਲਾਪਦੇ ਆ, ਉਹਨਾਂ ਦੇ ਐਮਐਲਏ ਵੀ, ਵੀ ਸਾਡੀ ਕਿਤੇ ਸੁਣਾਈ ਨਹੀਂ ਹੁੰਦੀ। ਫਿਰ ਕੀ ਕਰ ਰਹੀ ਕਰਨੀ ਹੈ ਸਰਕਾਰ? ਫਿਰ ਮੈਂ ਕਹਿੰਦਾ ਸਾਡੇ ਮੁੱਖ ਮੰਤਰੀ ਨੂੰ ਸਰਕਾਰ ਤੋਂ ਬਾਹਰ ਆ ਜਾਣਾ ਚਾਹੀਦਾ। ਜੇ ਪ੍ਰਸ਼ਾਸਨ ਉਹਦੇ ਕੰਟਰੋਲ 'ਚ ਨਹੀਂ, ਪ੍ਰਸ਼ਾਸਨਿਕ ਅਧਿਕਾਰੀ ਕੰਟਰੋਲ 'ਚ ਨਹੀਂ, ਤੇ ਫਿਰ ਪੰਜਾਬ ਨੂੰ ਕਿਵੇਂ ਕੰਟਰੋਲ 'ਚ ਲਿਆਉਣਗੇ? ਕਿਵੇਂ ਇਹ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਾਉਣਗੇ? ਸੋ ਇਹ ਜੇ ਉਹਨਾਂ ਦੇ ਹੀ ਐਮਐਲਏ ਇਹ ਕਹਿ ਰਹੇ ਆ, ਫਿਰ ਸਾਡਾ ਕਹਿਣਾ ਤਾਂ ਸੁਭਾਵਿਕ ਸੱਚ ਹੈ। ਫਿਰ ਅਸੀਂ ਝੂਠ ਨਹੀਂ ਬੋਲ ਰਹੇ ਵੀ ਅੱਜ ਜਿਹੜਾ ਆਮ ਮੁਹਾਰੇ ਹੋਏ ਪਏ ਸਾਰੇ ਅਫਸਰ, ਅੱਜ ਹਰ ਮਹਿਕਮਾ ਜਿਹੜਾ ਆਮ ਮੁਹਾਰੇ ਹੋਇਆ ਪਿਆ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਵੀ ਕਰਪਸ਼ਨ ਬੰਦ ਕਰਨੀ ਹੈ, ਉਹ ਕਰਪਸ਼ਨ ਅੱਗੇ ਨਾਲੋਂ ਵਧੀ ਹੈ, ਘਟੀ ਨਹੀਂ, ਕਰਪਸ਼ਨ ਵਧੀ ਹੈ।
ਕੀ ਨਾਮ ਹੈ ਤੁਹਾਡਾ?
ਮਨਜੀਤ ਸਿੰਘ ਰਾਏ, ਸਟੇਟ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਯੂਨੀਅਨ, ਮੈਂਬਰ ਕਿਸਾਨ ਮਜ਼ਦੂਰ ਮੋਰਚਾ।